ਲਓ ਜੀ, ਇੱਕ ਨਿਹੰਗ ਸਿੰਘ ਦਾ ਘਰ ਦੇ ਵਿੱਚ ਦਾਖਲ ਹੋ ਕੇ ਕੰਧਾਂ ਟੱਪ ਕੇ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਕਤਲ ਵੀ ਇੰਨੇ ਬੁਰੇ ਤਰੀਕੇ ਦੇ ਨਾਲ ਕੀਤਾ ਗਿਆ, ਦਰਦਨਾਕ ਤਰੀਕੇ ਦੇ ਨਾਲ ਕੀਤਾ ਗਿਆ ਕਿ ਜਿਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਪਰ ਉਸ ਨਿਹੰਗ ਸਿੰਘ ਦੀ ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੇਖ ਸਕਦੇ ਹੋ, ਇਹ ਉਹੀ ਨਿਹੰਗ ਸਿੰਘ ਆ ਜਿਸ ਦੇ ਵੱਲੋਂ ਬਰਨਾਲਾ ਦੇ ਪਿੰਡ ਕਾਹਨੇਕੇ ਵਿਖੇ ਪਿਛਲੇ ਪੱਚੀ ਸਾਲਾਂ ਤੋਂ ਰਿਹਾ ਜਾ ਰਿਹਾ ਸੀ। ਪਿਛਲੇ ਪੱਚੀ ਸਾਲਾਂ ਤੋਂ ਇਸ ਦੇ ਵੱਲੋਂ ਗੁਰਮਤਿ ਦਾ ਗਿਆਨ ਜਿਹੜਾ ਪਿੰਡ ਦੇ ਵਿੱਚ ਰਹਿੰਦੇ ਬੱਚਿਆਂ ਨੂੰ ਦਿੱਤਾ ਜਾ ਰਿਹਾ ਸੀ, ਗੁਰਬਾਣੀ ਦੇ ਨਾਲ ਜੋੜਿਆ ਜਾ ਰਿਹਾ ਸੀ, ਪਰ ਇਸ ਦੇ ਨਾਲ ਕਿਸੇ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਮਨ ਦੇ ਵਿੱਚ ਵੈਰ ਰੱਖਿਆ ਗਿਆ, ਕਿਸ ਤਰੀਕੇ ਦੇ ਨਾਲ ਇਸ ਨਿਹੰਗ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਇਸ ਦਾ ਕਤਲ ਕੀਤਾ ਗਿਆ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਇਸ ਪਿੰਡ ਦੇ ਵਿੱਚ ਇਹ ਬਣੇ ਹੋਏ ਹਾਲਾਤ ਜਿਹੜੇ ਨੇ ਉਹਨਾਂ ਨਾਲ ਵਾਕਫੀਅਤ ਕਰ ਸਕਦੇ ਹਾਂ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ। ਬਰਨਾਲਾ ਦੇ ਪਿੰਡ ਕਾਹਨੇ ਕਲਾਂ ਦਾ ਇਹ ਜਿਹੜਾ ਨਿਹੰਗ ਸਿੰਘ ਸੀ, ਜਿਸ ਦਾ ਨਾਮ ਗੁਰਦਿਆਲ ਸਿੰਘ ਦੱਸਿਆ ਜਾ ਰਿਹਾ ਹੈ, ਪਿਛਲੇ ਪੱਚੀ ਸਾਲ ਤੋਂ ਆਪਣੇ ਪਰਿਵਾਰ ਨਾਲੋਂ ਵੱਖ ਹੋ ਕੇ ਇਸ ਨੇ ਵੱਖਰਾ ਘਰ ਬਣਾ ਰੱਖਿਆ ਸੀ। ਉਸੇ ਘਰ ਦੇ ਵਿੱਚ ਗੁਜ਼ਰ ਬਸਰ ਕਰਨ ਦੇ ਲਈ ਮਿਹਨਤ ਮੁਸ਼ੱਕਤ ਕਰਦਾ ਸੀ। ਬੁੱਢਾ ਦਲ ਦੇ ਸੰਪਰਕ ਦੇ ਵਿੱਚ ਸੀ, ਬੁੱਢਾ ਦਲ ਦਾ ਸਾਥੀ ਸੀ, ਜਿਸ ਤੋਂ ਬਾਅਦ ਇਸ ਦੇ ਨਾਲ ਕਿਸੇ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਕੱਢਿਆ ਗਿਆ ਜਿਹੜਾ ਰੰਜਿਸ਼ ਭਰਿਆ ਆ ਤਮਾਮ ਕਾਰਵਾਈ ਹੈ, ਉਸ ਦੇ ਵਿੱਚ ਇਸ ਦਾ ਕਤਲ ਕਰ ਦਿੱਤਾ ਗਿਆ। ਕਤਲ ਵੀ ਇੰਨੇ ਬੁਰੇ ਤਰੀਕੇ ਦੇ ਨਾਲ ਕੀਤਾ ਗਿਆ, ਦਰਦਨਾਕ ਤਰੀਕੇ ਦੇ ਨਾਲ ਕੀਤਾ ਗਿਆ ਕਿ ਇਸ ਨਿਹੰਗ ਸਿੰਘ ਦਾ ਜਬਾੜਾ ਜਿਹੜਾ ਉਹ ਵੀ ਮੂੰਹ ਦੇ ਨਾਲੋਂ ਵੱਖਰਾ ਕਰ ਦਿੱਤਾ ਗਿਆ। ਤੇਜ਼-ਧਾਰ ਹਥਿਆਰਾਂ ਦੇ ਨਾਲ ਇੱਕ ਤੋਂ ਬਾਅਦ ਇੱਕ ਵਾਰ ਜਿਹੜੇ ਨੇ ਉਹ ਕੀਤੇ ਗਏ ਨੇ। ਰਾਤ ਤਕਰੀਬਨ ਇੱਕ ਵਜੇ ਦੇ ਕਰੀਬ ਇਹ ਘਟਨਾ ਵਾਪਰਦੀ ਹੈ, ਪਰ ਜਦੋਂ ਲੱਥ-ਪੱਥ ਲਾਸ਼ ਜਿਹੜੀ ਹੈ ਇਸ ਦੇ ਘਰ ਦੇ ਸਾਹਮਣੇ ਬਣੇ ਹੋਏ ਥੜੇ ਦੇ ਉੱਪਰ ਮਿਲਦੀ ਹੈ, ਜਿਹੜੀ ਕਿ ਖੂਨ ਦੇ ਨਾਲ ਲੱਥ-ਪੱਥ ਹੋਈ ਪਈ ਸੀ। ਜਦੋਂ ਪਿੰਡ ਵਾਸੀ ਇਸ ਦੀ ਲਾਸ਼ ਨੂੰ ਵੇਖਦੇ ਨੇ ਤਾਂ ਉਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਪੈਰਾਂ ਹੇਠੋਂ ਜ਼ਮੀਨ ਉਸ ਹਰੇਕ ਵਿਅਕਤੀ ਦੇ ਨਿਕਲੀ ਹੈ ਜਿਸ ਦੇ ਵੱਲੋਂ ਇਹ ਖੌਫਨਾਕ ਮੰਜ਼ਰ ਦੀਆਂ ਲਾਈਵ ਤਸਵੀਰਾਂ ਉਸ ਵਕਤ ਵੇਖੀਆਂ ਗਈਆਂ ਸੀ। ਸੋ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਪਿੰਡ ਵਾਸੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਨਿਹੰਗ ਸਿੰਘ ਗੁਰਦਿਆਲ ਸਿੰਘ ਦੇ ਬਾਰੇ ਕਿਹੋ ਜਿਹੇ ਆਚਰਣ ਦਾ ਉਹ ਵਿਅਕਤੀ ਸੀ, ਕਿਸ ਤਰੀਕੇ ਦੇ ਨਾਲ ਉਸ ਦੇ ਵੱਲੋਂ ਗੁਰਮਤਿ ਦਾ ਗਿਆਨ ਜਿਹੜਾ ਹੈ ਪਿੰਡ ਦੇ ਵਿੱਚ ਬੱਚਿਆਂ ਨੂੰ, ਨੌਜਵਾਨਾਂ ਨੂੰ ਦਿੱਤਾ ਜਾਂਦਾ ਸੀ, ਗੁਰਬਾਣੀ ਦੇ ਨਾਲ ਜੋੜਿਆ ਜਾ ਰਿਹਾ ਸੀ, ਗੁਰੂ ਦੇ ਨਾਲ ਜੋੜਿਆ ਜਾ ਰਿਹਾ ਸੀ, ਪਰ ਉਸ ਦੇ ਨਾਲ ਕਿਸੇ ਦੇ ਵੱਲੋਂ ਵੈਰ ਕੱਢਿਆ ਗਿਆ, ਇੰਨੇ ਭਿਆਨਕ ਤਰੀਕੇ ਦੇ ਨਾਲ ਉਸ ਨੂੰ ਖੂੰਖਾਰ ਮੌਤ ਦਿੱਤੀ ਹੈ, ਖੌਫਨਾਕ ਮੌਤ ਦਿੱਤੀ ਹੈ। ਸੋ ਜਾਂਦੇ ਜਾਂਦੇ ਇਸ ਰਿਪੋਰਟ ਦੇ ਉੱਪਰ ਝਾਤ ਜ਼ਰੂਰ ਮਾਰ ਲੈਣਾ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ।
ਹਾਂਜੀ, ਰਾਤ ਨਿਹੰਗ ਸਿੰਘ ਨੇ ਗੁਰਦਿਆਲ ਸਿੰਘ ਉਰਫ ਜਸਵਿੰਦਰ ਸਿੰਘ, ਉਹਨਾਂ ਦਾ ਬੇਰਹਿਮੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਕਤਲ ਹੋਇਆ ਗਾ ਰਾਤ। ਅਤੇ ਅਣਪਛਾਤੇ ਬੰਦੇ ਸੀਗੇ, ਕੋਈ ਬਾਹਰੋਂ ਹੀ ਆਏ ਸੀਗੇ। ਪੁਲਿਸ ਆਈ ਹੈਗੀ, ਆਪਦੀ ਕਾਰਵਾਈ ਕਰ ਰਹੀ ਹੈਗੀ ਅਤੇ ਹੁਣ ਅਸੀਂ ਪੋਸਟਮਾਰਟਮ ਲਈ ਜਾ ਰਹੇ ਹਾਂ ਬਰਨਾਲੇ।
ਕਤਲ ਕਿਵੇਂ ਕੀਤਾ ਗਿਆ ਹੈਗਾ, ਕੋਈ ਪਤਾ ਲੱਗਿਆ ਹੋਵੇ?
ਕਤਲ ਤੇਜ਼ ਧਾਰ ਹਥਿਆਰਾਂ ਨਾਲ ਹੀ ਕਰਿਆ ਹੋਇਆ ਹੈਗਾ, ਚਿਹਰੇ 'ਤੇ ਗਰਦਨ 'ਤੇ ਵਾਰ ਨੇ।
ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਇਨਸਾਫ ਚਾਹੁੰਦੇ ਹਾਂ ਜੀ। ਅਸੀਂ ਚਾਹੁੰਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਜਲਦੀ ਤੋਂ ਜਲਦੀ ਕਾਰਵਾਈ ਕਰੇ, ਦੋਸ਼ੀਆਂ ਨੂੰ ਫੜੇ ਔਰ ਸਜ਼ਾਵਾ ਦੇਵੇ।
ਕਰਦੇ ਸੀ।
ਇਹ ਜਨਮ ਤੋਂ ਹੀ ਰਹਿੰਦੇ ਸੀ ਜੀ, ਨਿਹੰਗ ਸਿੰਘ ਸੀਗੇ ਅਤੇ ਕੁਛ ਟਾਈਮ ਲਈ ਦਲ 'ਚ ਚੱਲ ਗਏ ਸੀਗੇ, ਪਰ ਹੁਣ ਪਿਛਲੇ ਪੰਜ ਸੱਤ ਸਾਲ ਤੋਂ ਇੱਥੇ ਹੀ ਰਹਿ ਰਹੇ ਸੀ। ਛਾਉਣੀ ਬਣਾ ਲਈ ਸੀਗੀ, ਬੱਚਿਆਂ ਨੂੰ ਸਿੱਖਿਆ ਦਿੰਦੇ ਸੀਗੇ, ਪਾਠ ਕਰਦੇ ਸੀਗੇ।
ਅਸੀਂ ਤਾਂ ਮੰਗ ਹੀ ਕਰਦੇ ਹਾਂ ਜੀ, ਸਾਰਾ ਨਗਰ ਹੀ ਮੰਗ ਕਰਦਾ ਹੈਗਾ ਇਹ ਵੀ ਜਾਂਚ ਤੇਜ਼ੀ ਨਾਲ ਹੋਵੇ, ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ।
ਕਤਲ ਦਾ ਮਾਮਲਾ ਆਇਆ ਜੀ, ਗੁਰਦਿਆਲ ਸਿੰਘ ਦਾ ਕਤਲ ਕੀਤਾ ਗਿਆ ਜੀ। ਬੰਦੇ ਆਏ ਨੇ, ਆ ਕੇ ਕੰਧ ਟੱਪ ਕੇ ਕਤਲ ਕਰਕੇ ਭੱਗ ਗਏ ਜੀ ਉਹ। ਇਹ ਪਿੰਡ ਦੇ ਵਿੱਚ ਪਹਿਲਾਂ ਤੋਂ ਜਨਮ ਤੋਂ ਹੀ ਇੱਥੇ ਰਹਿ ਰਹੇ ਨੇ। ਪਹਿਲਾਂ ਪਰਿਵਾਰ ਰਹਿੰਦਾ ਸੀਗਾ ਜੀ ਸਾਰਾ, ਉਦੋਂ ਬਾਅਦ ਪਰਿਵਾਰ ਨੇ ਖੇਤ ਜਾ ਕੇ ਘਰ ਪਾ ਲੈਣੇ ਨੇ, ਇੱਥੇ ਛਾਉਣੀ ਬਣਾ ਲਈ ਸੀ ਆਪਣੀ। ਨਿਹੰਗ ਸਿੰਘ ਸੀਗੇ, ਬਾਣੀ ਪੜ੍ਹਦੇ ਸੀ।
ਤਾਂ ਕਾਹਦੇ ਨਾਲ?
ਨਹੀਂ ਜੀ, ਹਾਲੇ ਕੋਈ ਪਤਾ ਨਹੀਂ। ਤੇਜ਼ ਤਾਰ ਹਥਿਆਰਾਂ ਦੇ ਨਾਲ ਦੋ ਤਿੰਨ ਵਾਰ ਕੀਤੇ ਨੇਗੇ, ਗਲ ਵੱਢਿਆ ਇੱਥੋਂ ਤੇ ਨਾਲ ਆਹ ਜਬਾੜਾ ਵੱਢਿਆ ਹੋਇਆ ਸਾਰਾ ਇੱਥੋਂ, ਬੇ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਜੀ। ਮੰਗ ਤਾਂ ਇਹੀ ਕਰਦਾ ਜੀ, ਬੰਦਿਆਂ ਨੂੰ ਫੜਿਆ ਜਾਵੇ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ, ਬਣਦੀ ਸਜ਼ਾ ਜਿਹੜੀ ਦਿੱਤੀ ਜਾਵੇ, ਕਾਰਵਾਈ ਹੋਵੇ ਸਾਰੀ, ਅੱਗੇ ਤੋਂ ਇਹੋ ਜਿਹੀ ਗੱਲ ਨਾ ਹੋਵੇ ਕੋਈ। ਇਹ ਕਿਹੜਾ ਕਿਸੇ ਨੂੰ ਕੁਝ ਕਹਿੰਦਾ ਸੀਗਾ, ਆਪਣੇ ਘਰ ਦੇ ਵਿੱਚ ਰਹਿ ਰਿਹਾ ਸੀ। ਪਹਿਲਾਂ ਦਲ ਦੇ ਵਿੱਚ ਸੇਵਾ ਕੀਤੀ ਅਠਾਰਾਂ ਵੀਹ ਸਾਲ। ਹਾਂਜੀ, ਪਿੰਡ ਦੇ ਵਿੱਚ ਬੱਚਿਆਂ ਨੂੰ ਸੰਥਿਆ ਦਿੰਦੇ ਸੀ ਬਾਣੀ ਦੀ ਜੀ, ਗੁਰਬਾਣੀ ਪੜ੍ਹਾ ਰਹੇ ਸੀ ਬੱਚਿਆਂ ਨੂੰ। ਬਹੁਤ ਬੱਚੇ ਪੜ੍ਹਾਏ ਨੇ ਇਹਨਾਂ ਨੇ ਇੱਥੇ। ਅਸੀਂ ਵੀ ਇਹਨਾਂ ਤੋਂ ਪੜ੍ਹੇ ਹੋਏ ਹਾਂ, ਖੁਦ ਆਪ ਇਹਨਾਂ ਤੋਂ ਪੜ੍ਹੇ ਹਾਂ ਜੀ, ਨਾਲ ਇਕੱਠੇ ਰਹਿੰਦੇ ਰਹੇ ਹਾਂ।
ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਬੰਦਿਆਂ ਨੂੰ ਫੜਿਆ ਜਾਵੇ, ਉਹਨਾਂ ਨੂੰ ਫੜ ਕੇ ਉਹਨੂੰ ਸਜ਼ਾ ਦਿੱਤੀ ਜਾਵੇ।
ਕਿੰਨੇ ਬੰਦੇ ਲੱਗਦੇ ਨੇ ਜੀ?
ਇਹਦਾ ਹੀ ਹਲੇ ਪਤਾ ਲੱਗੂਗਾ ਜਦੋਂ, ਫਿਰ ਪਤਾ ਦੱਸਾਂਗੇ ਵੀ ਕਿੰਨੇ ਬੰਦੇ ਸੀ, ਹਲੇ ਕੋਈ ਪਤਾ ਨਹੀਂ ਲੱਗਿਆ ਜੀ।
ਅੱਜ ਸੁਬਾਹ ਕਰੀਬ ਸਾਢੇ ਸੱਤ ਵਜੇ ਮੈਨੂੰ ਇੱਕ ਫੋਨ ਕਾਲ ਆਈ ਸੀ ਪਿੰਡ ਦੇ ਵਿੱਚੋਂ ਵੀ ਗੁਰਦਿਆਲ ਸਿੰਘ ਆ ਜਿਹੜਾ ਇੱਥੇ ਛਾਉਣੀ 'ਚ ਰਹਿੰਦਾ ਆਪਦੇ ਘਰ 'ਚ ਪੁਰਾਣੇ 'ਚ, ਵੀ ਉਹਦਾ ਕੋਈ ਕਤਲ ਕਰ ਗਿਆ। ਉਸੇ ਟਾਈਮ ਅਸੀਂ ਤੁਰੰਤ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਮੈਂ ਮੌਕੇ 'ਤੇ ਆਇਆ ਖੁਦ ਟੀਮ ਪਾਰਟੀ ਲੈ ਕੇ। ਅਸੀਂ ਜਦ ਆ ਕੇ ਦੇਖਿਆ, ਇਹ ਮੰਜਾ 'ਤੇ ਪਿਆ ਸੀਗਾ ਅਤੇ ਕੂਲਰ ਲੱਗਿਆ ਹੋਇਆ ਸੀਗਾ ਇੱਥੇ, ਅਤੇ ਕਿਸੇ ਨੇ ਕੁਛ ਤੇਜ਼ ਧਾਰ ਹਥਿਆਰਾਂ ਨਾਲ ਇਹਦੇ ਧੌਣ 'ਤੇ ਵਾਰ ਕੀਤੇ ਹੋਏ ਸੀਗੇ। ਖੂਨ ਨਾਲ ਲੱਥਪੱਥ ਹੋਇਆ ਪਿਆ ਸੀਗਾ ਸਾਰਾ। ਉਸ ਤੋਂ ਬਾਅਦ ਅਸੀਂ ਸਾਰਾ ਮੌਕਾ ਆਬਜ਼ਰਵ ਕਰ ਰਹੇ ਹੈਗੇ ਅਤੇ ਸੀ ਸੀ ਟੀ ਵੀ ਕੈਮਰੇ ਵਗੈਰਾ ਵੀ ਚੈੱਕ ਕਰ ਰਹੇ ਹਾਂ ਅਸੀਂ ਵੀ ਕਿੱਧਰੋਂ ਆਏ ਆ ਬੰਦੇ, ਕੌਣ ਸੀਗੇ। ਫੋਰੈਂਸਿਕ ਟੀਮ ਸਾਡੀ ਸਪੈਸ਼ਲ ਆਈ ਹੋਈ ਆ, ਡੌਗ ਸਕੁਆਡ ਵੀ ਆ ਕੇ ਗਿਆ ਹੈਗਾ, ਉਹ ਵੀ ਆਪਦਾ ਪਾਰਟੀਆਂ ਚੈੱਕ ਕਰ ਰਹੀਆਂ ਨੇਗੀਆਂ। ਅਸੀਂ ਵੀ ਸੀ ਸੀ ਟੀ ਵੀ ਕੈਮਰੇ ਖੰਗਾਲ ਰਹੇ ਹੈਗੇ ਵੀ ਬੰਦੇ ਕਿੱਧਰੋਂ ਆਏ ਅਤੇ ਕੌਣ ਨੇਗੇ। ਜਲਦੀ ਹੀ ਉਹਨਾਂ ਨੂੰ ਟਰੇਸ ਕਰਕੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਅੱਜ ਫਸਟ ਜੁਲਾਈ ਹੈਗਾ, ਨਵੇਂ ਧਾਰਾਂ ਦੇ ਵਿੱਚ ਇਹ ਮੁਕੱਦਮੇ ਦਰਜ ਹੋਊਗਾ। ਪਹਿਲਾਂ ਤਿੰਨ ਸੌ ਦੋ 'ਚ ਹੁੰਦਾ ਸੀਗਾ, ਹੁਣ ਇਹ ਇੱਕ ਸੌ ਤਿੰਨ ਜਿਮਨ ਇੱਕ ਉਹਦੇ ਤਹਿਤ ਅਸੀਂ ਮੁਕੱਦਮਾ ਦੇ ਰਹੇ ਹਾਂ। ਉਹ ਇਕੱਲਾ ਹੀ ਰਹਿੰਦਾ ਸੀਗਾ। ਇਹ ਤਿੰਨ ਭਰਾ ਨੇ, ਬਾਕੀ ਦੋ ਭਰਾ ਇਹਦੇ ਪਿੰਡ 'ਚ ਰਹਿੰਦੇ ਨੇਗੇ, ਉਹ ਵਿਆਹੇ ਹੋਏ ਨੇ, ਇਹ ਛੜਾ ਗਾ। ਇਸ ਮਕਾਨ ਦੇ ਵਿੱਚ ਇਹ ਇਕੱਲਾ ਹੀ ਰਹਿੰਦਾ ਸੀਗਾ। ਬੁੱਢੇ ਦਲ ਦੇ ਨਾਲ ਇਹ ਸੰਬੰਧ ਸੀਗਾ ਇਹਦਾ ਅਤੇ ਇੱਥੇ ਪਾਠ ਪੂਜਾ ਕਰਦਾ ਸੀ, ਉਹਦੀ ਸੰਥਿਆ ਦਿੰਦਾ ਸੀਗਾ।